ਲੰਬੇ ਸਮੇਂ ਤੋਂ ਸੰਜੇ ਸਿੰਘ ਕਿਉਂਕਿ ਜੇਲ੍ਹ 'ਚ ਦਿੱਤੇ ਹੋਏ ਸਨ ਔਰ ਉਹ ਤਰੀਕਾ ਤੇ ਨਹੀਂ ਆਉਂਦੇ ਸੀ ਪਿਛਲੀ ਤਰੀਕ ਤੇ ਉਹ ਆਏ ਤੇ ਦਾਸ ਨਹੀਂ ਆ ਸਕਿਆ ਕੁਛ ਰਜੇ ਵਿਆਂ ਕਰਕੇ ਅੱਜ ਔਨਰੇਬਲ ਜੱਜ ਸਾਹਿਬ ਨੇ ਔਨਰੇਬਲ ਸੀਜੀਐਮ ਸਾਹਿਬ ਦੀ ਕੋਰਟ ਨੇ ਅੱਜ ਦੀ ਤਰੀਕ ਦੇ ਕੇ 18 7 2024 ਚ ਮੈਨੂੰ ਇੱਕ ਆਪਰਚੂਨਿਟੀ ਲਾਸਟ ਆਪਰਚੂਨਿਟੀ ਦਿੱਤੀ ਸੀ ਕਿ ਤੁਸੀਂ ਆ ਕੇ ਆਪ ਦਾ ਜਿਹੜਾ ਕੇਸ ਹੈ ਉਸ ਨੂੰ ਅੱਗੇ ਚਲਾਓ ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ ਚੀਫ ਮਿਨਿਸਟਰ ਕਰਦਾ ਹੁਣ ਐਸਆਈਟੀ ਇੱਕ ਨਹੀਂ 5-6 ਐਸਆਈਟੀਆਂ ਬਦਲਤੀਆਂ ਨੇ ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ ਫਿਰ ਐਸਆਈਟੀ ਨੂੰ ਫਾਰਮ ਕੀਤਾ ਜਾਂਦਾ ਹੈ ਮਗਰ ਤੁਸੀਂ ਸ਼ਰਾਰਤਾ ਵੇਖੋ ਕਿ ਇਸ ਤਰ੍ਹਾਂ ਹੋ ਰਹੀਆਂ ਨੇ ਕਿ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ ਚ ਅੰਗਲੇ ਅੰਗਰੇਜ਼ੀ ਦੇ ਅਖਬਾਰ ਚ ਇੰਟਰਵਿਊ ਹੋਇਆ ਪਰਸਨਲ ਇੰਟਰਵਿਊ ਵਿਦ ਅਸਿਸਟੈਂਟ ਐਡੀਟਰ ਉਹਦੇ ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜ਼ਰੂਰ ਪੇਸ਼ ਕਰਾਂਗੇ ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ ਸਮਨ ਭੇਜਨ ਦੀ ਸ਼ਰਾਰਤ ਵੇਖੋ ਕੀ ਕੀਤੀ ਕਿ ਸਮਨ ਦੀ ਤਰੀਖ 18 ਜੁਲਾਈ ਪਾਤੀ ਜਦ ਕਿ 6 ਜੁਲਾਈ ਨੂੰ ਅਰਵਿੰਦ ਆਪਣਾ ਸੰਜੇ ਸਿੰਘ ਆਇਸਨ ਕੋਰਟ ਤੇ ਪਰ ਸਭ ਨੂੰ ਪਤਾ ਇਹ ਤਾਂ ਮੇਰੀ ਜਿਹੜੀ ਸਰਕਾਰ ਆ ਫੋਨ ਟੈਪਿੰਗ ਵੀ ਕਰਦੀ ਆ ਮੇਰੀ ਨજર ਵੀ ਰੱਖਦੀ ਆ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਸ੍ਰੀ ਅਮਰitsar ਸਾਹਿਬ ਪੇਛ ਨਹੀਂ ਹੋਏਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ ਇਸ ਲਈ ਤੁਹਾਨੂੰ ਪੇਛ ਹੋਣਾ ਪੈਣਾ ਜੱਜ ਸਾਹਿਬ ਦੇ ਆਰਡਰ ਨੇ ਮਗਰ ਮੈਂ ਪੁੱਛਣਾ ਚਾਹੁੰਦਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜਦੇ ਹੋ ਉਹ ਅਖਬਾਰਾਂ 'ਚ ਵੀ ਖਬਰ ਲੱਗੀ ਮੈਂ ਕਟਿੰਗ ਵੀ ਭੇਜੀ ਆ ਜਦੋਂ ਮੈਂ ਐਸਆਈਟੀ ਅੱਗੇ ਪੇਸ਼ ਹੁੰਨਾ ਅੰਦਰ ਐਸਆਈਟੀ ਮੈਨੂੰ ਇਹ ਕਹਿੰਦੀ ਆ ਕਿ ਭਾਈ ਚੀਫ ਮਿਨਿਸਟਰ ਖਰਾਬ ਨਾ ਬੋਲਨੀ ਕੀ ਇਹ ਤੁਹਾਡਾ ਮੰਡਟ ਸ਼ਰਮ ਤੇ ਸਰਵੇ ਸਿਆਸੀ ਬਦਲਾਖੋਰੀ ਤੋਂ ਸਵਾਏ ਕੁਛ ਨਹੀਂ ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ 11 ਸਾਲ ਬੀਤ ਗਏ ਜੀ ਇਹ 2013 ਤੋਂ ਸ਼ੁਰੂ ਹੋਇਆ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀਫੈਕਟ ਪੰਜਾਬੀ ਤੇ ਮਾਇਆ ਬਲਵਿੰਦਰ ਸਿੰਘ ਵਿਕਰਮ ਸੋ ਮਜੀਠੀ ਅੱਜ ਅਮ੍ਰਿਤਸਰ ਦੀ ਅਦਾਲਤ ਦੇ ਵਿੱਚ ਮਾਨ ਹਾਨੀ ਕੇਸ ਦੇ ਵਿੱਚ ਪੇਸ਼ ਹੋਏ ਤੇ ਪੇਸ਼ੀ ਤੋਂ ਬਾਅਦ ਜਦੋਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਆਮਾਦੀ ਪਾਰਟੀ ਦੇ ਉੱਤੇ ਬੜੇ ਸਵਾਲ ਖੜੇ ਕੀਤੇ ਗਏ ਉਹਨਾਂ ਨੇ ਕਿਹਾ ਕਿ ਆਮਾਦੀ ਪਾਰਟੀ ਮੇਰੇ ਤੇ ਨਿਗਾਹ ਰੱਖ ਰਹੀ ਆ ਉਹ ਦੇਖਦੇ ਨੇ ਕੌਣ ਮੇਰੇ ਕੋਲ ਆਂਦਾ ਕੌਣ ਜਾਂਦਾ ਤੇ ਬਾਅਦ 'ਚ ਉਹਨਾਂ ਨੂੰ ਬੁਲਾਇਆ ਵੀ ਜਾਂਦਾ ਤੇ ਸੱਟ ਵੀ ਕਾਫੀ ਮੇਰੇ ਤੋਂ ਸਵਾਲ ਜਵਾਬ ਕਰਦੇ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਦੇ ਮਾਨ ਦੇ ਖਿਲਾਫ ਨਾ ਬੋਲਿਆ ਕਰੋ ਮੈਂ ਕਿਹਾ ਇਹ ਕਿੱਥੇ ਲ ਵਾਜਾ ਕੋ ਇੱਕ ਜਿਹੜਾ ਮਾਨਹਾਨੀ ਦਾ ਕੇਸ ਡਿਫਰਮੇਸ਼ਨ ਦਾ ਅਰਵਿੰਦ ਕੇਜਰੀਵਾਲ ਸੰਜੇ ਸਿੰਘ ਤੇ ਅਸ਼ੀਸ਼ ਕਹਤਾਨ ਦੇ ਖਿਲਾਫ ਜੋ ਕੇਸ ਦਾਇਰ ਕੀਤਾ ਸੀ ਮੈਂ ਜਿਹਦੇ ਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਔਰ ਅਸ਼ੀਸ਼ ਕਹਤਾਨ ਸਾਹਿਬ ਨੇ ਅਨਕੰਡੀਸ਼ਨਲ ਅਪੋਲੋਜੀ ਮੰਗੀ ਸੀ ਅੱਜ ਉਸ ਕੇਸ ਦੀ ਤਰੀਕ ਲੱਗੀ ਸੀ ਲੰਮੇ ਸਮੇਂ ਤੋਂ ਸੰਜੇ ਸਿੰਘ ਕਿਉਂਕਿ ਜੇਲ੍ਹ 'ਚ ਦਿੱਤੇ ਹੋਏ ਸਨ ਔਰ ਉਹ ਤਰੀਕਾ ਤੇ ਨਹੀਂ ਆਉਂਦੇ ਸੀ ਪਿਛਲੀ ਤਰੀਕ ਤੇ ਉਹ ਆਏ ਤੇ ਦਾਸ ਨਹੀਂ ਆ ਸਕਿਆ ਕੁਝ ਰਜੇਵਿਆਂ ਕਰਕੇ ਅੱਜ ਆਨਰੇਬਲ ਜੱਜ ਸਾਹਿਬ ਨੇ ਆਨਰੇਬਲ ਸੀਜੀਐਮ ਸਾਹਿਬ ਦੀ ਕੋਰਟ ਨੇ ਅੱਜ ਦੀ ਤਰੀਕ ਦੇ ਕੇ 18 7 2024 ਚ ਮੈਨੂੰ ਇੱਕ ਓਪਰਚ्युनिटी ਲਾਸਟ ਓਪਰਚ्युनिटी ਦਿੱਤੀ ਸੀ ਕਿ ਤੁਸੀਂ ਆ ਕੇ ਆਪ ਦਾ ਜਿਹੜਾ ਕੇਸ ਹੈ ਉਸ ਨੂੰ ਅੱਗੇ ਚਲਾਓ ਇਸ ਲਈ ਉਸ ਆਰਡਰ ਦੀ ਤਾਮੀਲ ਕਰਦਿਆਂ ਅੱਜ ਇਸ ਔਨਰੇਬਲ ਕੋਰਟ 'ਚ ਮੈਂ ਪਹੁੰਚਿਆ ਸੀ ਤੇ ਅੱਜ ਉਹ ਕੇਸ ਜਿਹੜਾ ਸਵੇਰੇ 10:30 ਪਾਉਣੇ 11 ਤੋਂ ਆਏ ਆ ਉਹ ਕੇਸ ਅੰਦਰ ਚੱਲਦਾ ਸੀ ਹੁਣ ਇਹਦੀ ਅਗਲੀ ਤਰੀਕ 17 17 اگست وہ اگلی تاریخ دی پئی ہے دیکھو میں ایس آئی ٹی آج جی ਭਗਵੰਤ ਮਾਨ ਦਾ ਹੱਥ ਠੋਕਾ ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਪੰਜਾਬ ਦੇ چیف ਮਨਿਸਟਰ ਹੀ ਪੰਜਾਬ ਦੇ ਹੋਮ ਮਨਿਸਟਰ ਨੇ ਔਰ ਉਹ ਭਗਵੰਤ ਮਾਨ ਨੇ ਔਰ ਜਿੰਨੇ ਵੀ ਪੁਲਿਸ ਅਧਿਕਾਰੀ ਦੇ ਤਬਾਦਲੇ ਜੋ ਕਰਦਾ ਹੋਮ ਮਿਨਿਸਟਰ ਕਰਦਾ ਚੀਫ ਮਿਨਿਸਟਰ ਕਰਦਾ ਹੁਣ ਐਸਆਈਟੀ ਇੱਕ ਨਹੀਂ 5-6 ਐਸਆਈਟੀਆਂ ਬਦਲਤੀਆਂ ਨੇ ਪਹਿਲਾਂ ਉਹਨਾਂ ਦੀ ਮਨਪਸੰਦਾ ਬਦਲੀ ਕੀਤੀ ਜਾਂਦੀ ਹੈ ਫਿਰ ਐਸਆਈਟੀ ਨੂੰ ਫਾਰਮ ਕੀਤਾ ਜਾਂਦਾ ਮੇਰੇ ਮੁਤਲਕ DGP ਲੈਵਲ ਦੀ SIT ਸ਼ੁਰੂ ਹੋਈ ਸੀ ਹੁਣ ਆ ਕੇ DIG ਲੈਵਲ ਤੋਂ DSP ਇਨਸਪੈਕਟਰ ਲੈਵਲ ਤੇ ਡਿੱਗ ਗਈ ਆ ਮਗਰ ਤੁਸੀਂ ਸ਼ਰਾਰਤਾਂ ਵੇਖੋ ਕਿ ਇਸ ਤਰ੍ਹਾਂ ਹੋ ਰਹੀਆਂ ਨੇ ਕਿ ਭਗਵੰਤ ਮਾਨ ਦਾ ਇੱਕ ਲੀਡਿੰਗ ਅਖਬਾਰ ਚ ਅੰਗਰੇਜ਼ੀ ਦੇ ਅਖਬਾਰ ਚ ਇੰਟਰਵਿਊ ਹੋਇਆ ਪਰਸਨਲ ਇੰਟਰਵਿਊ ਵਿਦ ਅਸਿਸਟੈਂਟ ਐਡੀਟਰ ਉਹਦੇ ਚ ਭਗਵੰਤ ਮਾਨ ਸਾਹਿਬ ਆਪ ਕਹਿ ਰਹੇ ਆ ਕਿ ਚਲਾਨ ਤਾਂ ਜਰੂਰ ਪੇਸ਼ ਕਰਾਂਗੇ ਹੁਣ ਚਲਾਨ ਮੁੱਖ ਮੰਤਰੀ ਨੇ ਕਰਨਾ ਹੈ ਕਿ ਐਸਆਈਟੀ ਨੇ ਕਰਨਾ ਹੁੰਦਾ ਫੇਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਭਗਵੰਤ ਮਾਨ ਜੀ ਕਿ ਅਸੀਂ ਕੇਸ ਫਾਈਲ ਰੀਰਾਈਟ ਕਰ ਰਹੇ ਆ which is ਇਲੀਗਲ ਕਮ ਗੈਰ ਕਾਨੂੰਨੀ ਉਹ ਕੰਮ ਵੀ ਕਰ ਰਹੇ ਆ ਪਰ ਅੱਜ ਵੀ ਉਸ ਗੈਰ ਕਾਨੂੰਨੀ ਕੰਮ ਦਾ ਇੱਕ ਨਵਾਂ ਨਜ਼ਰੀਆ ਵੇਖਣ ਨੂੰ ਮਿਲਿਆ ਇਹਨਾਂ ਨੇ ਮੈਨੂੰ ਹਾਈ ਕੋਰਟ ਚ ਚੈਲੰਜ ਕੀਤਾ ਉੱਥੋਂ ਸਰਕਾਰ ਭੱਜੀ ਉੱਥੇ ਇਹ ਲਿਖ ਕੇ ਦੇ ਕੇ ਆਏ ਕਿ ਹਾਂ ਸਾਡੇ ਅਸੀਂ ਗਲਤ ਸਮਨ ਭੇਜਣ ਦੀ ਸ਼ਰਾਰਤ ਵੇਖੋ ਕੀ ਕੀਤੀ ਕਿ ਸਮਨ ਦੀ ਤਰੀਖ 18 ਜੁਲਾਈ ਪਾਤੀ ਜਦ ਕਿ 6 ਜੁਲਾਈ ਨੂੰ ਅਰਵਿੰਦ ਆਪਣਾ ਸੰਜੇ ਸਿੰਘ ਆਇਸਨ ਕੋਰਟ ਚ ਔਰ ਸਭ ਨੂੰ ਪਤਾ ਇਹ ਤਾਂ ਮੇਰੀ ਜਿਹੜੀ ਸਰਕਾਰ ਆ ਫੋਨ ਟੈਪਿੰਗ ਵੀ ਕਰਦੀ ਆ ਮੇਰੀ ਨજર ਵੀ ਰੱਖਦੀ ਆ ਮੈਂ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਘਰ ਚ ਕੌਣ ਮੈਨੂੰ ਮਿਲਣ ਆ ਰਿਹਾ ਨਹੀਂ ਮਿਲਣ ਆ ਰਿਹਾ ਉਹਦੀ ਖਬਰ ਵੀ ਰੱਖਦੀ ਆ ਤੇ ਭਾਈ ਤੁਹਾਨੂੰ ਖਬਰ ਨਹੀਂ ਸੀ ਕਿ 6 ਸੱਤ ਨੂੰ ਜਦੋਂ ਸੰਜੇ ਸਿੰਘ ਆਇਆ ਸੀ ਕਿ ਸੰਜੇ ਸਿੰਘ ਵੀ ਰੂਲਿੰਗ ਪਾਰਟੀ ਦਾ भगवंत मान ਦਾ ਮਿੱਤਰ ਪਿਆਰਾ ਤੇ ਜਦ ਤੇਰੇ ਮਿੱਤਰ ਪਿਆਰੇ ਨੂੰ ਮੈਂ ਭਾਜਣਾ ਪਾਈਆ ਤੇ ਭਗਵੰਤ ਮਾਨ ਨੇ ਤਾਂ ਉਹਦੀ ਮਦਦ ਕਰਨੀ ਸੀ 18 ਸੱਤ ਜਦੋਂ ਮੈਨੂੰ ਲਾਸਟ ਓਪਰਚੁਨਿਟੀ ਇੱਥੇ ਦਿੱਤੀ ਆ ਉਸ ਦਿਨ ਹੀ ਉੱਥੇ ਸੱਜ ਲਿਆ ਕਿ ਇੱਥੇ ਆਵੇ ਨਾ ਤੇ ਸੰਜੀਤ ਸਿੰਘ ਦੀ ਮਦਦ ਹੋ ਜੇ ਮਗਰ ਮੇਰੇ ਕੋਲ ਵੀ ਕੁਝ ਮਾਹਰ ਵਕੀਲ ਨੇ ਕੋਈ ਰੱਬ ਨੇ ਸਾਨੂੰ ਵੀ ਅਕਲ ਦਾ ਖਾਨਾ ਦਿੱਤਾ ਤੇ ਜਦ ਮੈਂ ਆਪਦੇ ਵਕੀਲਾ ਨੂੰ ਕੰਸਲਟ ਕੀਤਾ ਉਹਨਾਂ ਨੇ ਮੈਨੂੰ ਸਪਸ਼ਟ ਇਹ ਗੱਲ ਕਹੀ ਕਿ ਜੇ ਤੂੰ ਅੱਜ ਸ੍ਰੀ ਅੰਮਰਚਰ ਸਾਹਿਬ ਪੇਸ਼ ਨਹੀਂ ਹੋਏਗਾ ਤੇ ਇਹ ਕੇਸ ਦਾ ਫਿਰ ਸੰਜੇ ਸਿੰਘ ਨੂੰ ਫਾਇਦਾ ਮਿਲੂਗਾ ਇਸ ਲਈ ਤੁਹਾਨੂੰ ਪੇਸ਼ ਹੋਣਾ ਪੈਣਾ ਜੱਜ ਸਾਹਿਬ ਦੇ ਆਰਡਰ ਨੇ ਮਗਰ ਮੈਂ ਪੁੱਛਣਾ ਚਾਹੁੰਨਾ ਹੱਥ ਟੋਕਾ ਐਸਆਈਟੀ ਨੂੰ ਕਿ ਭਾਈ ਅਖਬਾਰਾਂ ਤਾਂ ਪੜਦੇ ਹੀ ਹੋ ਉਹ ਅਖਬਾਰਾਂ 'ਚ ਵੀ ਖਬਰ ਲੱਗੀ ਮੈਂ ਕਟਿੰਗ ਵੀ ਭੇਜੀ ਆ ਪ੍ਰਿੰਟ ਇਲੈਕਟ੍ਰੋਨਿਕ মিডিਆ 'ਚ ਵੀ ਲੱਗਿਆ ਜਿੰਨੇ ਛੋਟੇ ਮੋਟੇ ਚੈਨਲ ਨੇ ਸਭ ਨੇ ਚਲਾਇਆ ਕਿ 18 ਸਤ ਅਗਲੀ ਤਰੀਕ ਹੈ ਸਾਡੇ ਐਸਐਸਟੀ ਵਾਲੇ ਕਿੱਥੇ ਸੁੱਤੇ ਸੀ ਕਿ ਭਗਵੰਤ ਮਾਨ ਨੇ ਰਾਤ ਨੂੰ ਪੈਗ ਲਾ ਕੇ ਫੋਨ ਕਰਤਾ ਕਿ ਸਤ ਲਓ ਇਹਨਾਂ ਨੇ ਵਿਚਾਰਿਆ ਨਹੀਂ ਅਕਲ ਦਾ ਇਸਤੇਮਾਲ ਤਾਂ ਕਰਦੇ ਨਹੀਂ ਸਤ ਲਓ ਔਰ ਮੈਂ ਅਗਲੀ ਗੱਲ ਲਿਖਦੀ ਮੈਂ ਕਹਾਂ ਨਵੀਂ ਸ਼ਰਾਰਤ ਨਾ ਕਰਿਓ ਜੇ ਮੈਂ ਪਹਿਲਾ ਛਰਾਰਤਾ ਹੋ ਜਾਨਾ ਲਾ ਜੀ ਇੱਕ ਦਿਨ ਮੈਨੂੰ ਸ਼ਿਦੀ ਦਿਹਾੜੇ ਸੱਦ ਲਿਆ ਜਦੋਂ ਛੋਟੇ ਸ਼ਹਿਬਜ਼ਾਦੇ ਆ ਸ਼ਿਦੀ ਦਿਹਾੜਾ ਸੀ ਮੈਂ ਕਹਾ ਸੀ 26 ਜਨਵਰੀ ਨੂੰ ਮੈਂ ਨਹੀਂ ਆ ਸਕੂਗਾ ਫਿਰ ਮੈਨੂੰ ਸੱਦ ਲਿਆ ਫਿਰ ਉਹ ਜਿਹੜੇ ਪਿਛਲੇ ਡੀਜੀਪੀ ਸਾਹਿਬ ਸੀ ਉਹ ਤੋਂ ਵੀ ਲੈਵਲ ਲੈਵਲ ਥੱਲੇ ਚਲੇ ਗਿਆ ਉਹ ਪਿਛਲੇ ਕੀ ਨੌ ਸੀ ਚੀਨਾ ਸਾਹਿਬ ਮੁਖਵਿੰਦਰ ਸਿੰਘ ਚੀਨਾ ਵੇਖੋ ਉੱਥੇ ਰਿਟਾਇਰਮੈਂਟ ਪਾਰਟੀ ਤੇ ਉੱਥੇ ਮਜੀਠੇ ਨੂੰ ਸੱਦ ਲਿਆ ਹੁਣ ਉਹੀ ਕੰਮ ਐ ਨਾ ਕਰਨ ਕੀ ਅੱਜ ਮੈਂ ਨਹੀਂ ਗਿਆ ਤੇ ਮੈਨੂੰ ਸਦਲਾਂ ਕੱਲ ਪਰਚੋ ਫੇਰ ਮੈਂ ਪਹਿਲਾਂ ਹੀ ਵੀ ਨੂੰ ਸਦ ਲਿਆ ਜੀ ਮੈਂ ਪਹਿਲਾਂ ਹੀ ਲਿਖ ਕੇ ਦਿੱਤਾ ਕਿ ਮੇਰੀ 23 ਦਸੰਬਰ ਨੂੰ ਐਸਐਸਆਈਟੀ ਨੇ ਆਹ ਸੌਰੀ 23 ਜੁਲਾਈ ਨੂੰ ਐਸਐਸਆਈਟੀ ਨੇ ਜਾ ਕੇ ਸੁਪਰੀਮ ਕੋਰਟ ਤੇ ਅਰਜੀ ਪਾਈ ਆ ਕਿ ਸਾਡੀ ਸੁਣਵਾਈ ਹੋਵੇ ਹੁਣ ਤੁਸੀਂ ਇਹ ਗੱਲ ਦੱਸ ਦਿਓ ਕਿ ਮੈਂ ਆਪਦੇ ਕੇਸ ਦੀ ਸੁਪਰੀਮ ਕੋਰਟ ਤਿਆਰੀ ਕਰਾਉਂਗਾ ਕਿ ਇਹਨਾਂ ਅੱਗੇ ਪੇਸ਼ ਹੂੰਗਾ ਜਿਨ੍ਹਾਂ ਤੋਂ 2.5 ਸਾਲਾਂ 'ਚ ਇੱਕ ਚਲਾਨ ਨਹੀਂ ਪੇਸ਼ ਹੋਤਾ ਕੀਤਾ ਗਿਆ ਜਿਨ੍ਹਾਂ 'ਚ 2.5 ਸਾਲਾਂ 'ਚ 6 ਸੈਤੀ ਬਦਲ ਗਈਆਂ ਨੇ 2.5 ਸਾਲਾਂ 'ਚ ਮੈਨੂੰ ਲੱਗਦਾ ਮੇਰਾ ਤਾਂ ਗਿਨੀਜ਼ ਵਰਲਡ ਆਫ ਬੋਕਮ ਵਰਲਡ ਰਿਕਾਰਡ 'ਚ ਮੇਰਾ ਲਿਆਉਣਾ ਕੀ ਕਿੰਨੀ ਵਾਰੀ ਇਹਨੂੰ ਪੇਸ਼ ਕਰਾਉਣਾ ਆਨਰੇਬਲ ਹਾਈ ਕੋਰਟ ਨੇ ਜਦੋਂ ਇਸਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਉਦੋਂ ਭਗਵੰਤਮਾਨ ਸਾਹਿਬ ਆਪ ਬੋਲ ਲਟਿਆ ਲੀਡਿੰਗ ਅਖਬਾਰ 'ਚ ਬੋਲ ਲਟਿਆ ਮੈਂ ਉਸ ਗੱਲ ਨੂੰ ਹੋਰ ਤਾਕਤ ਵੀ ਲੈ ਕੇ ਜਾਊਂਗਾ ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕੇਸ ਫਾਈਲ ਨੂੰ ਰੀਰਾਈਟ ਕਰਾਂਗੇ ਤੁਸੀਂ ਕਿਸੇ ਵਕੀਲ ਨੂੰ ਪੁੱਛ ਲਓ ਕੇਸ ਫਾਈਲ ਰੀਰਾਈਟ ਕਰਨ ਦਾ ਅਧਿਕਾਰ ਸੀਐਮ ਕੋਲ ਹੈ ਤੁਹਾਨੂੰ ਜਵਾਬ ਆ ਜਾਊਗਾ ਕਿ ਇਹ ਤੋਂ ਲੀਗਲ ਕੰਮ ਕੋਈ ਨਹੀਂ ਦੂਜਾ ਚਲਾਨ ਕੀ ਮੁੱਖ ਮੰਤਰੀ ਪੇਸ਼ ਕਰਦਾ ਕਿ ਸਿੱਟ ਕਰਦੀ ਹੈ ਤੇ ਜੇ ਮੁੱਖ ਮੰਤਰੀ ਨੇ ਕਰਨਾ ਹੈ ਤੇ ਭਾਈ ਸਿੱਟ ਦਾ ਹੈਡ ਲੱਗ ਜਾ ਮੈਂ ਤਾਂ ਤੈਨੂੰ ਕਿੰਨੀ ਵਾਰੀ ਕਿਹਾ ਨਾਲੇ ਪੈਗ ਛਾਗ ਲਾ ਕੇ ਆਇਆ ਕਰੀਂ ਨਾਲੇ ਦੋ ਦੋ ਹੱਥ ਕਰਾਂਗੇ ਉੱਥੇ ਬਹਿ ਕੇ ਕਾਹਦੇ ਲਈ ਅbschara ਨੂੰ ਵਿਚਾਰੇ ਜਿਨ੍ਹਾਂ ਨੇ ਵਰਦੀ ਮੈਂ ਅbschara ਨੂੰ ਵੀ ਕਹਾਂਗਾ ਭਾਈ ਕਿ ਤੁਸੀਂ ਵਰਦੀ ਪਾਈ ਆ ਤੁਹਾਡੀ ਡਿਊਟੀ ਟੁਵਰਡਸ ਵਰਦੀ ਆ ਇਹ ਨਾ ਕਿਤੇ ਸਮਝ ਲਿਓ ਕਿ ਅੱਜ ਸਰਕਾਰਾਂ ਦੇ ਹੱਥ ਠੋਕੇ ਬਣੋਂਗੇ ਤਾਂ ਕੱਲ ਕੋਈ ਬਚਾ ਲੂਗਾ ਜੋ ਜੋ ਗਲਤ ਕੰਮ ਕਰੂਗਾ ਕਾਨੂੰਨ ਨੂੰ ਛਿੱਕੇ ਤੇ ਟੰਗੂਗਾ ਉਹਨੂੰ ਜਵਾਬ ਦੇਣਾ ਪੈਣਾ ਔਰ ਜੇ ਗੱਲ ਸੱਚੀ ਹੈ ਕਿਉਂਕਿ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਜੇ ਮੈਨੂੰ ਵੀ ਨੂੰ ਮੈਨ ਸੱਦਦੇ ਆ ਤੇ ਤੁਸੀਂ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਪਹਿਲਾਂ ਤਾਂ 1.5 ਸਾਲ ਨਹੀਂ ਛੱਡਿਆ ਹੁਣ ਮੇਰੀ ਜੇ ਸੁਪਰੀਮ ਕੋਰਟ ਤਰੀਕ ਲੱਗੀ ਆ ਤੇ ਇੰਨੀ ਨੇਰੀ ਕੀ ਆ ਗਈ ਆ ਮਤਲਬ ਨਹੀਂ ਤੁਸੀਂ ਮੈਂ ਨਹੀਂ ਸਰ ਮੈਂ ਸੁਪਰੀਮ ਕੋਰਟ ਦਾ ਕੇਸ ਲੜਨਾ ਵੀ ਇਹਨਾਂ ਨੇ ਲਵਾਈ ਆ ਉਹ ਲੈਣ ਤਰੀਕ ਵਾਪਸ ਮੈਂ ਆਜਣਾ ਮਗਰ ਸੁਪਰੀਮ ਕੋਰਟ 'ਚ ਮੈਂ ਤਿਆਰੀ ਕਰਾਵਾਣਾ ਇਹਨਾਂ ਦੇ ਚੱਕਰਾਂ 'ਚ ਫੇਰਾ ਤੇ ਫਿਰ ਇਹ ਤਾਂ ਚਾਹੁੰਦੀ ਹੈ ਕਿ ਮੈਂ ਉਲਝਣ ਦੀ ਕੋਸ਼ਿਸ਼ ਕੀਤੀ ਹੈ ਇੰਨਾ ਦੀ ਕੋਸ਼ਿਸ਼ ਇਹਨਾਂ ਨੂੰ ਪਤਾ ਇਹਨਾਂ ਦਾ ਕਮਜ਼ੋਰ ਕੇਸ ਕਮਜ਼ੋਰ ਆ ਕੇਸ ਦੇ ਪੱਲੇ ਕੁਛ ਨਹੀਂ ਨਹੀਂ ਤਾਂ ਮੇਰਾ ਵੀਰ ਢਾਈ ਤਿੰਨ ਸਾਲ ਚਲਾਨ ਪੇਸ਼ ਕਰਨ ਨੂੰ ਨਹੀਂ ਲੱਗਦੇ 6 ਸਿੱਟਾਂ ਬਦਲਣ ਦੀ ਲੋੜ ਨਹੀਂ ਪੈਂਦੀ ਡੀਜੀਪੀ ਤੋਂ ਲੈਵਲ ਲਿਆ ਕੇ ਥੱਲੇ ਥਾਣੇਦਾਰਾਂ ਤੱਕ ਸਿੱਟਣ ਦੀ ਲੋੜ ਨਹੀਂ ਪੈਂਦੀ ਜਦੋਂ ਤੁਸੀਂ ਗੈਰ ਕਾਨੂੰਨੀ ਕੰਮ ਕਰਾਉਨੇ ਆ ਜਦੋਂ ਤੁਸੀਂ ਉਹਨਾਂ ਤੋਂ ਚਲਾਨ ਪੇਸ਼ ਕਰਾਉਣਾ ਜਿਹੜਾ ਤੁਹਾਡੀ ਘਰ ਦੀ ਨੂੰ ਸ਼ਾਪਿੰਗ ਕਰਾਉਂ ਉਹਨਾਂ ਅਫਸਰਾਂ ਤੋਂ ਫੇਰ ਤੁਹਾਡੀ ਬੜੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਉਹ ਅਫਸਰਾਂ ਨੇ ਵੀ ਕਾਨੂੰਨ ਨੂੰ ਛਿੱਕੇ ਤੇ ਟੰਗਣਾ ਮੈਂ ਲੋ ਬਾਈਡਿੰਗ ਸਿਟੀਜਨਾਂ ਕਾਨੂੰਨ ਨੇ ਜੋ ਮੇਰੇ ਕੋਲ ਅਧਿਕਾਰ ਦਿੱਤੇ ਔਰ ਹੁਣ ਕੇ ਸਰੇ ਆ ਮੇਰੇ ਤੋਂ ਜਦੋਂ ਮੇਰੀ ਬੇਲ ਹੋਈ ਉਹਦੋਂ ਵੀ ਇਹਨਾਂ ਨੂੰ ਫਟਕਾਰ ਪਈ ਆ ਉਦੋਂ ਵੀ ਜਵਾਬ ਨਹੀਂ ਆਇਆ 25 25 ਲੱਖ ਦਾ ਇੱਕ ਇੱਕ ਵਕੀਲ ਕੀਤਾ ਕਿਹੜੀ ਤਰੀਕ ਨੂੰ ਹੁਣ ਵੀ ਕੀਤਾ ਇਹਨਾਂ ਨੇ ਉਥੇ 25 ਲੱਖ ਪੰਜਾਬ ਦੇ ਲੋਕਾਂ ਦਾ ਜਿਹੜੇ 4 5 ਲੱਖ ਕਰੋੜ ਦਾ ਕਰਜ਼ਾ ਚੜ ਚੜਿਆ ਹੈ ਮੁਲਾਜ਼ਮਾਂ ਨੂੰ ਟੀਏ ਡੀਏ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਦੇ 25 ਲੱਖ ਦਾ ਉੱਥੇ ਵਕੀਲ ਕਰਦੇ ਤੇ ਮਜੀਠੀਆਂ ਨਾ ਜਾਵੇ ਉੱਥੇ ਆਪ ਦਾ ਕੇਸ ਲੜਨ ਕੀ ਇਹ ਇੱਕ ਇਨਸਾਪ ਹੈ ਸੋ ਅਜਲੀ ਸਰਕਾਰਾਂ ਨੇ ਆਪ ਦੀ ਲੁੰਬੜ ਚਾਲ ਚਲਨੀਆਂ ਨੇ ਮੇਰੇ ਕੋਲ ਜੋ ਕਾਨੂੰਨ ਨੇ ਅਧਿਕਾਰ ਦਿੱਤੇ ਆ ਜੋ ਸਹੀ ਆ ਹਾਂ ਮੈਂ ਪੂਲੀ ਕੋਆਪਰੇਟ ਪਹਿਲਾਂ ਵੀ ਕੀਤਾ ਤੁਸੀਂ ਇਹ ਜਾਣ ਕੇ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ ਕਰ ਹੀ ਨਹੀਂ ਗਏ ਮੈਨੂੰ 8 ਵਾਰੀ ਸੱਦਿਆ ਮੈਂ 7 ਵਾਰੀ ਗਿਆ ਫਰਕ ਤਾਂ ਇਤੋ ਹੀ ਲਾ ਲੋ ਸਾਹਿਬ ਤੇ ਹੁਣ ਮਗਰ ਤੁਸੀਂ ਤਰੀਕ ਐਡੀ ਟਾਈਮਿੰਗ ਕਰੋ ਕਿ ਜੇ ਦਿਨ ਉਧਰ ਜਾਣਾ ਉਸ ਤੋਂ ਪਹਿਲਾਂ ਛੱਡ ਲੋ ਕਿ ਉੱਥੇ ਤਿਆਰੀ ਨਾ ਕਰ ਸਕੇ ਤੇ ਭਾਈ ਇਹ ਇਸ਼ਾਰਾਤਾਂ ਨੇ ਇਹ ਇਸ਼ਾਰਾਤਾਂ ਐਸਆਈਟੀ ਆਪ ਦੀ ਬਦਲੀ ਵਾਸਤੇ ਆਪ ਦੀ 1% ਦਾ ਬਦਲੀਆਂ ਲੈਣ ਵਾਸਤੇ ਕਰੀ ਜਾਵੇ ਮੈਂ ਲੋ ਬਾਈਡਿੰਗ ਸਿਟੀਜ਼ਨਾਂ ਜੋ ਮੇਰੇ ਕੋਲ ਅਧਿਕਾਰ ਕੋਰਟ ਨੇ ਕਾਨੂੰਨ ਨੇ ਦਿੱਤੇ ਆ ਉਹਨਾਂ ਦਾ ਸਬਦਮੈਂ ਯੋਗ ਕਰਾਂਗਾ ਤੇ ਇਹਨਾਂ ਖਿਲਾਫ ਕੋਕ ਵੀ ਲੜਾਈ ਲੜੂ ਫੋਨ ਟੈਪ ਹੋ ਜਾ ਰਿਹਾ ਜਿੰਨੀਆਂ ਨੂੰ ਸਰਕਾਰੋਂ ਨਾ ਫੋਨ ਟੈਪ ਕਰਦੀ ਸਰ ਇਹ ਸ਼ਸ ਸਾਹਿਬ ਐ ਫੋਨ ਟੈਪਿੰਗ ਦੇ ਮੈਂ ਸਿੱਧੇ આરોਪ ਲਾ ਰਿਹਾ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਕਿ ਮੈਨੂੰ ਮਿਲ ਕੇ ਕੌਣ ਗਿਆ ਉਹਨਾਂ ਬੰਦਿਆਂ ਨੂੰ ਸੱਜ ਕੇ ਕਿਹਾ ਜਾਂਦਾ ਕਿ ਕੱਲ ਤੇਰੀ ਗੱਡੀ ਤਾਂ ਉਹਦੇ ਘਰ ਦੇ ਬਾਹਰ ਲੱਗੀ ਸੀ ਮੇਰੇ ਮੈਂ ਕਿਸ ਦੇ ਨਾਲ ਗੱਲ ਕਰਦਾ ਨਹੀਂ ਕਰਦਾ ਜਦੋਂ ਮੈਂ ਐਸਆਈਟੀ ਅੱਗੇ ਪੇਸ਼ ਹੁੰਨਾ ਅੰਦਰ ਐਸਆਈਟੀ ਮੈਨੂੰ ਇਹ ਕਹਿੰਦੀ ਐ ਜੀ ਭਾਈ ਚੀਫ ਮਿਨਿਸਟਰ ਖਰਾਬ ਨਾ ਬੋਲੀ ਕੀ ਇਹ ਤੁਹਾਡਾ ਮੰਡਟ ਕੀ ਇਹ ਹੈ ਤੁਹਾਡਾ ਸਵਾਲ ਕਿ ਕਿਹੜਾ ਮਤਲਬ ਕੇਸ ਨਾਲ ਰਿਲੇਟਡ ਹੈ ਮੈਂ ਕਿਸ ਦੇ ਖਿਲਾਫ ਬੋਲਾਂ ਨਾ ਬੋਲਾਂ ਜਾਂ ਮੇਰਾ ਬਾਪੂ ਲੱਗ ਗਿਆ ਐਸਆਈਟੀ ਦਾ ਹੈਡ ਮਤਲਬ ਕਮਾਲ ਦੀ ਗੱਲ ਹੈ ਨਾ ਔਰ ਸ਼ਰਮ ਤੇ ਸਿਰ पे ਸਿਆਸੀ ਬਦਲਾਖੋਰੀ ਤੋਂ ਸਵਾਏ ਕੁਛ ਨਹੀਂ ਔਰ ਮੈਂ ਅੱਜ ਵੀ ਤੁਹਾਨੂੰ ਕਹਿੰਨਾ 11 ਸਾਲ ਬੀਤ ਗਏ ਜੀ ਇਹ 2013 ਤੋਂ ਸ਼ੁਰੂ ਹੋਇਆ 2024 ਆ ਗਿਆ ਜੇ ਤਾਂ ਜਿਹੜੇ ਬੰਦਿਆਂ ਨੂੰ ਸਾਦੇ ਇਹਨਾਂ ਦੀ ਪਾਰਟੀ 'ਚ ਚਲੇ ਜਾਣ ਫਿਰ ਤਾਂ ਉਹ ਵੈਰੀ ਗੁੱਡ ਪਰਸਨ ਤੇ ਜੇ ਉਹ ਮੇਰੇ ਵਾਂਗੂ ਵਿਰੋਧ 'ਚ ਖਲੋਤੇ ਆ ਇਹਦੀ ਬੇਟੀ ਨਾਲ ਖਲੋ ਜਾਂਦੇ ਆਂ ਵੈਰੀ ਬੈਡ ਪਰਸਨ ਮਗਰ ਮੈਨੂੰ ਕਿਸੇ ਸ਼ਰਾਬੀ ਮੁੱਖ ਮੰਤਰੀ ਤੋਂ ਕਰੈਕਟਰ ਸਰਟੀਫਿਕੇਟ ਦੀ ਲੋੜ ਕੋਈ ਨਹੀਂ ਮੈਂ ਠੋਕ ਕੇ ਲੜਾਈ ਲੜੂ ਅੱਜ ਵੀ ਲੜ ਰਿਆਂ ਗਾ ਵੀ ਲੜੂ ਸੁਪਰੀਮ ਕੋਰਟ ਛੱਡੋ ਇੰਟਰਨੈਸ਼ਨਲ ਕੋਰਟ ਚਲੇ ਜੇ ਉੱਥੇ ਵੀ ਇਹਦੀ ਚੀਕਾਂ ਕਢਾ ਕੇ ਜੀ ਜਦੋਂ ਸੀਐਮ ਨੂੰ ਚਾਹਤੋਂ ਦਾ ਬੇਲ ਜਿਹੜਾ ਸੁਪਰੀਮ ਕੋਰਟ ਨੇ ਰੱਦ ਕੀਤਾ ਸੀ ਪੰਜਾਬ ਸਰਕਾਰ ਦਾ ਇੱਕ ਬੁਲ ਸੀ ਸੀਐਮ ਨੂੰ ਯੂਨੀਵਰਸਿਟੀਜ਼ ਦਾ ਚਾਰਟਰਨਰ ਦੀ ਜਗ੍ਹਾ ਸੀ ਐਮ ਨਹੀਂ ਦੇਖੋ ਗੈਰ ਕਾਨੂੰਨੀ ਕੰਮ ਇੱਕ ਨਹੀਂ ਹੋ ਰਿਹਾ ਬੜੇ ਹੋ ਰਿਹਾ ਔਰ ਉਹ ਫੈਸਲੇ ਮੇਰੇ ਮਸਲੇ 'ਚ ਵੀ ਜਦੋਂ ਮੈਨੂੰ ਸੰਬੰਧ ਦਿੱਤੇ ਤੇ ਫਿਰ ਭੱਜੇ ਕਿਉਂ ਭਾਈ ਕੋਰਟ 'ਚ ਸੇਮ ਚੀਜ਼ ਸੁਪਰੀਮ ਕੋਰਟ 'ਚ ਹੈ ਹੋਨ ਵੀ ਮੈਂ ਤੁਹਾਨੂੰ ਦੱਸ ਰਿਹਾ ਰੱਬ ਤੋਂ ਡਰ ਕੇ ਕਹਿਣਾ ਲੋਕਾਂ ਤੋਂ ਡਰ ਕੇ ਕਹਿਣਾ ਰੱਬ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਾਨੂੰਨ 'ਚ ਵਿਸ਼ਵਾਸ ਰੱਖ ਕੇ ਕਹਿਣਾ ਕਿ ਜਿਵੇਂ ਹਾਈ ਆਨਰੇਬਲ ਹਾਈ ਕੋਰਟ ਦਾ ਆਰਡਰ ਆਇਆ ਸੀ ਮੇਰੀ ਬੇਲ ਦਾ ਮੂੰਹ ਦੀ ਖਾਣੀ ਵੀ ਹੁਣ ਫੇਰ ਖਾਉਂਗੇ ਜੇ ਗੱਲ 'ਚ ਇਨਾਂ 'ਚ ਦਮ ਹੁੰਦਾ ਇਨਾਂ ਨੂੰ 6 6 ਸਿੱਟਾ ਬਦਲਣ ਦੀ ਲੋੜ ਨਹੀਂ ਪੈਂਦੀ ਭਾਈ ਲੋੜ ਹੀ ਕੋਈ ਨਹੀਂ ਲਗਰ ਹਾਂ ਇਹ ਚਾਹੁੰਦਾ ਕਿ ਮੈਂ ਜੋ ਕਹਿ ਦਿਆ ਉਹ ਹੋਵੇ ਫਿਰ ਤੂੰ ਆਪ ਐਸਆਈਡੀ ਦਾ ਹੈੱਡ ਲੱਗ ਜਾ। ਪਾਵਰ ਸਰਚਾਂ ਦਾ ਫੈਸਲਾ ਕੱਲ੍ਹ ਦੇ ਦਿਨ ਦੇ। ਉਹ ਕਮਾਰ ਦੀ ਅਗਲੀ ਗੱਲ ਸੁਣੋ ਤੁਸੀਂ। ਜਦ ਤੱਕ ਕੇਜਰੀਆਲ ਦੇ ਹੱਕ 'ਚ ਹਾਈ ਕੋਰਟ ਫੈਸਲਾ ਦਵੇ ਜਾਂ ਸੁਪਰੀਮ ਕੋਰਟ ਦਵੇ ਉਹ ਅੰਦਰ ਵਾਲੇ ਬਹੁਤ ਵੱਡੀ ਜਿੱਤ ਹੋ ਗਈ। ਤੇ ਜੇ ਮਜੀਠੀਏ ਦੇ ਹੱਕ 'ਚ ਦਵੇ ਫਿਰ ਚੋਰ ਮੋਰੀ ਲੱਭਣੀ ਸ਼ੁਰੂ ਕਰ ਦੇਣਗੇ ਕਿ ਹੁਣ ਕਿਵੇਂ ਤੰਗ ਪਰੇਸ਼ਾਨ ਕਰੀਏ। ਪਾਵਰ ਕੱਟ ਤੋਂ ਮੁਸੀਬਤ ਪਰੇਸ਼ਾਨ ਹੋਏ ਸੀਗੇ ਅਕੜਕੇ ਦੀ ਸਾਹਿਬ ਕੋਲੇ ਪ੍ਰੋਜੈਕਟ ਲੈਣ। ਪਿਛੇ ਮੀਟਿੰਗ ਹੋਈ ਥੈਂ ਚਰ ਦੇ ਦਿਨ। ਉਹਨਾਂ ਨੇ ਕਿਹਾ ਸੀ ਤੁਹਾਡੇ ਪਹਿਲਾਂ ਵੀ ਬੰਦ ਪਹਿਲੇ ਵੀ ਬੰਦ ਕਰਨ ਲੱਗੇ ਆ। ਅਸੀਂ ਤੁਹਾਨੂੰ ਨਵੇਂ ਬ੍ਰੇਡ ਕਿਥੋਂ ਦਈਏ ਭਗਵੰਤ ਮਾਨ ਕਿਉਂ ਨਹੀਂ ਗਿਆ ਤੁਹਾਨੂੰ ਪਤਾ ਜੀ ਦੱਸੋ ਕਿਉਂ ਨਹੀਂ ਗਿਆ ਦੱਸੋ ਇਹ ਇਸ ਲਈ ਨਹੀਂ ਗਿਆ ਕਿਉਂਕਿ ਜੋ ਧਕੇਸ਼ਾਈ ਜੋ ਨਾਨੇ ਨੇ ਹੀਰਗੜੀ ਜਲੰਧਰ ਦੀ ਬਾਈ ਇਲੈਕਸ਼ਨ ਚ ਕੀਤੀ ਉਹਦੀ ਜਿੱਤ ਦੀ ਖੁਸ਼ੀ ਚ ਇਹ ਤਿੰਨ ਦਿਨ ਪੈਗ ਲਾ ਕੇ ਟੋਨ ਪਿਆਰੇ ਮੈਂ ਤੁਹਾਨੂੰ ਅਸਲੀ ਗੱਲ ਦੱਸਣੇ ਇਹ ਅੰਦਰਲੀ ਗੱਲ ਹੈ ਤੁਹਾਨੂੰ ਫਿਰ ਡਾਕਟਰ ਗੁਰਪ੍ਰੀਤ ਕੌਰ ਤੋਂ ਸੁਆਇਆ ਜਾਂ ਉਹ ਜਿਹੜੇ ਦੋ ਐਸਟੀ ਆ ਰਾਜਵੀਰ ਤੇ ਸੁਖਵੀਰ ਤੋਂ ਸੁਆਇਆ ਕਿਸੇ ਨੇ ਨਹੀਂ ਦੱਸਣਾ हां जहां छद्मा साहब ਦੱਸ ਸਕਦੇ ਐ ਸਪੀਕਰ ਸਾਹਿਬ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਉਹ ਜਸ਼ਨ ਨਹੀਂ ਮਨਾਇਆ ਕਿ ਅਸੀਂ ਬਾਈ ਇਲੈਕਸ਼ਨ ਜਿੱਤ ਗਏ ਇਹ ਭੁੱਲ ਗਿਆ ਕਿ 13 ਚੋਂ 13 ਜਿੱਤਨੀਆਂ ਸੀ ਉਹ ਚੋਂ ਤਿੰਨ ਹੀ ਰਹਿ ਗਈਆਂ ਔਰ 10 ਹਾਰ ਗਏ ਅਸੀਂ ਔਰ ਇਸੇ ਲਈ ਉਹ ਗੱਡਕਰੀ ਸਾਹਿਬ ਕੋਲ ਨਹੀਂ ਗਏ ਔਰ ਗੱਡਕਰੀ ਸਾਹਿਬ ਨੇ ਜਿਹੜੇ ਦੇਸ਼ ਦੇ PWD ਜਾਂ Road Infrastructure ਜਾਂ ਹੋਰ Infrastructure ਦੇ ਮੰਤਰੀ ਆ ਜੇ ਅੱਜ ਉਹ ਪ੍ਰੋਜੈਕਟ ਬੰਦ ਕਰ ਦਣਗੇ ਭਗਵੰਤ ਮਾਨ ਦਾ ਕੋਈ ਨੁਕਸਾਨ ਨਹੀਂ ਕਿਉਂਕਿ ਉਹਨੇ ਤਾਂ ਹੈਲੀਕਾਪਟਰ ਨਾਲ ਹੀ ਚਲੇ ਜਾਣਾ ਨੁਕਸਾਨ ਲੋਕਾਂ ਦਾ ਹੋਣਾ ਨੁਕਸਾਨ ਪੰਜਾਬ ਦਾ ਹੋਣਾ ਔਰ ਪੰਜਾਬ ਦੀ ਤਰੱਕੀ ਦਾ ਹੋਣਾ ਕਿਉਂਕਿ Road Infrastructure Rail Infrastructure Air Infrastructure ਜੇ ਇਹ ਮਜ਼ਬੂਤ ਹੋਊਗਾ ਤੇ ਪੰਜਾਬ 'ਚ ਇਨਵੈਸਟਮੈਂਟ ਆਊਗੀ ਨਹੀਂ ਤਾਂ ਨਹੀਂ ਆਉਗੀ ਮਤਲਬ ਜਥੇਦਾਰ ਸਾਹਿਬ ਨੇ ਕਹਿੰਦੇ ਲੋਕੀ ਬੜੇ ਪਰੇਸ਼ਾਨ ਆ ਬਿਜਲੀ ਦੇ ਬੜੇ ਕੱਟ ਲੱਗਨੇ ਲੋਕੀ ਪਰੇਸ਼ਾਨ ਇਹ ਹਾਲਾਤ ਪੈਦਾ ਹੋਣੀ ਸੀ ਜੀ ਬਿਜਲੀ ਜੋ ਪੰਜਾਬ ਚ ਪਾਵਰ ਸਿਚੁਏਸ਼ਨ ਹੈ 25 30 ਹਜ਼ਾਰ ਕਰੋੜ ਤੱਕ ਪਾਵਰ ਸਬਸਿਡੀ ਦਾ ਦੇਣ ਆ ਔਰ ਬਿਜਲੀ ਖਰੀਦਣ ਨੂੰ ਪੈਸੇ ਨਹੀਂ ਬਿਜਲੀ ਉਤਪਾਦਨ ਦੇ ਨਵੇਂ ਕੋਈ ਸਰੋਤ ਤੁਸੀਂ ਪੈਦਾ ਨਹੀਂ ਕੀਤੇ ਬਿਜਲੀ ਦੀ ਡਿਮਾਂਡ ਵੱਧ ਰਹੀ ਹੈ ਪੈਸੇ ਹੈ ਨਹੀਂ ਕਰਜਾਈ ਤੁਸੀਂ ਹੋਏ ਹੋ ਤੇ ਬੱਤੀ ਆਉਣੋਂ ਕਿਥੋਂ ਦੇ ਪਲਾਨ ਬਣਾ ਲਏ ਕਿਤੇ ਨਾ ਅਕਾਲਤਖ ਸਾਹਿਬ ਨੇ ਅਕਾਲੀਵਲ ਦੇ ਪ੍ਰਧਾਨ ਨੂੰ ਪੇਸ਼ ਹੋਣ ਲਿਖਿਆ ਕਿ ਤੁਹਾਨੂੰ ਜਿਹੜੇ ਬਾਗੀ ਕਾਲੀਆਂ ਜਿਹੜੇ આરોਪ ਲਾਏ ਉਹਨਾਂ 'ਚ ਕਿੰਨੀ ਸੱਚਾਈ ਹੈ ਜੀ ਇਸ ਤਰ੍ਹਾਂ ਮੇਰਾ ਵੀ ਸ੍ਰੀ ਅਕਾਲਤਖ ਸਾਹਿਬ ਨੂੰ ਅਸੀਂ ਸਾਰੇ ਸਮਰਪਿਤ ਆ ਔਰ ਇੱਕ ਨਮਾਣੇ ਸਿੱਖ ਵਜੋਂ ਹਰੇਕ ਨੂੰ ਸ੍ਰੀ ਅਕਾਲਤਖ ਸਾਹਿਬ ਅੱਗੇ ਜਾ ਕੇ ਗੁਰੂ ਦੇ ਚਰਨਾਚ ਢਹ ਤੇਰੀ ਹੋ ਜਾਣਾ ਜੀ ਦਾ ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਣਹਾਰ ਅਸੀਂ ਭੁੱਲਣਹਾਰ ਜੀਵ ਆ ਮਗਰ ਮੈਂ ਵਿਰੋਧੀਆਂ ਨੂੰ ਇੱਕ ਸਲਾਹ ਜ਼ਰੂਰ ਦਊਂਗਾ ਕਿ ਭਾਈ ਤੁਸੀਂ ਤਾਂ ਆਪ ਨਾਲ ਹੀ ਵਿੱਚ ਹੀ ਰਹੇ ਹੋ ਤੁਸੀਂ ਤਾਂ ਹੁਣ ਅਡ ਹੋਏ ਹੋ ਇਸ ਲਈ ਕਿਰਪਾ ਕਰਕੇ ਤੁਸੀਂ ਵੀ ਵਿੱਚ ਹੀ ਆ ਜਾਓ ਕਿਉਂਕਿ ਵਜਾਈ ਬਾਜ਼ਾਰ ਤਾਂ ਤੁਸੀਂ ਵੀ ਅੰਡਾਈਆਂ ਔਰ ਜਿਹੜੇ ਇਹ ਸਲਾਹ ਦੇ ਰਹੇ ਅੱਜ ਕਿ ਵੇਖਿਓ ਜੀ ਫੈਸਲਾ ਇਸ ਤਰ੍ਹਾਂ ਨਹੀਂ ਉਸ ਤਰ੍ਹਾਂ ਮੈਂ ਸੁਣਿਆ ਸੀ ਇਹਨਾਂ ਦੇ ਇੱਕ ਦੋਨਾਂ ਉਹ ਕਿੰਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਵਿਸ਼ਵਾਸ ਰੱਖਦੇ ਇਹਨਾਂ ਗੱਲਾਂ ਤੋਂ ਹੀ ਜਾਇਜ਼ ਹੋ ਸਮਝ ਆ ਰਹੀ ਹੈ ਇਸ ਲਈ ਮੈਂ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਕੋਈ ਪੋਲਿਟਿਕਲ ਗੱਲ ਜਾਂ ਕੋਈ ਇਹੋ ਜੀ ਗੱਲ ਨਹੀਂ ਕਰੂੰਗਾ ਕਿਉਂਕਿ ਮੇਰੀ ਇਹ ਮਾਨਸਿਕਤਾ ਨਹੀਂ ਆ ਜੋ ਵਿਰੋਧੀ ਦਿਖਾ ਰਹੇ ਬਾਗੀ ਦੇ ਪਿੱਛੇ ਕੋਈ ਹੈਗਾ ਹੀ ਸਾਜਿਸ਼ ਹੈ ਕਿ ਆ ਦੇ ਪਿੱਛੇ ਕੋਈ ਲੱਗਦਾ ਜੀ ਕੋਈ ਫਾਟਮ ਚੋ ਤੇਰੀ ਕਹੀ ਜਾਂਦਾ ਜੀ ਜਿਵੇਂ ਨਾ ਇਹ ਜੀ ਬੀਜਪੀ ਚਲਵਾ ਰਹੀ ਹੈ ਜੀ ਕੋਈ ਕਹਿ ਰਿਹਾ ਜੀ ਬੀਜਪੀ ਚਲਵਾ ਰਹੀ ਕੋ ਸਾਜਿਸ਼ ਲੱਗ ਰਹੀ ਸਿਲ ਜੀ ਇਹ ਸੋਕ ਲਾਰੇ ਤੋਂ ਵੀ ਅਮਨ ਜੀ ਦਾ ਕੋਈ ਨਾ ਸਮਾਹ ਔਰ ਤੇ ਸਭ ਦੱਸਾਂਗੇ ਉਹ ਅੱਜ ਸਾਰੇ ਸਵਾਲ ਦੇਣਗੇ ਹਾਲਾਂਕਿ ਜੇ ਵਿਕਰਮ ਸਿੰਘ ਮਜੀਠੀਆ ਨੂੰ ਪਟਿਆਲਾ ਸਿੱਟ ਕੋਲ ਵੀ ਪੇਸ਼ ਹੋਣਾ ਸੀ ਪਰ ਉਹਨਾਂ ਨੇ ਹਵਾਲਾ ਦਿੱਤਾ ਜੀ ਅੱਜ ਮੈਂ ਅੰਮ੍ਰਿਤਸਰ ਕੋਰਟ ਤੇ ਵਿੱਚ ਪੇਸ਼ ਨਾ ਹੁੰਦਾ ਤਾਂ ਸੰਜੇ ਸਿੰਘ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲ ਸਕਦੀ ਸੀ ਜਿਦੇ ਕਰਕੇ ਮੈਂ ਵੀ ਵਕੀਲਾਂ ਦੀ ਸਲਾਹ ਕਰਕੇ ਅੱਜ ਕੋਰਟ ਦੇ ਵਿੱਚ ਪੇਸ਼ ਹੋਇਆ ਕੈਮਰਾ ਪਰਸਨਸ ਜான்ਸਨ ਦੇ ਨਾਲ ਮੈਂ ਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ5 ਚੈਨਲ ਪੰਜਾਬੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ